ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਸਾਡੇ ਨਾਲ ਨੇ। ਧਾਲੀਵਾਲ ਜੀ, ਅੰਮ੍ਰਿਤਸਰ ਜਿਹੜੀ ਹੈ ਉਹ ਕੀ ਤੁਹਾਨੂੰ ਅਮ, ਅ, ਕੀ ਸਟੱਡੀ ਕੀਤੀ ਤੁਸੀਂ ਤੇ ਕੀ ਵਾਅਦਾ?
ਨਹੀਂ ਨਹੀਂ, ਸਭ ਤੋਂ ਪਹਿਲਾਂ ਤਾਂ ਇਹ ਕੀਤੀ ਕਿ ਅੰਮ੍ਰਿਤਸਰ ਦੇ ਇੰਡਸਟਰੀ ਜਿਹੜੀ ਪਹਿਲੀਆਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਦੀਆਂ ਗਲਤ ਪਾਲਿਸੀਆਂ ਕਰਕੇ ਸੈਂਟਰ ਨੇ ਉਹਦਾ ਧਿਆਨ ਨਹੀਂ ਦਿੱਤਾ। ਇੰਡਸਟਰੀ, ਟ੍ਰੇਡ ਉਹ ਬਹੁਤ ਪ੍ਰਭਾਵਿਤ ਹੋਇਆ, ਬੜੀ ਬੁਰੀ ਹਾਲਤ। ਇੰਡਸਟਰੀ ਲੈ ਕੇ ਆਉਣਾ ਚਾਹੁੰਦੇ ਆ, ਟ੍ਰੇਡ ਲੈ ਕੇ ਆਉਣਾ ਚਾਹੁੰਦੇ ਆ। ਇੱਕ ਜਦੋਂ ਕਹਿ- ਜਦੋਂ ਡਾਕਟਰ ਮਨਮੋਹਨ ਸਿੰਘ ਹੋਣੀ ਸੀ ਪ੍ਰਧਾਨ ਮੰਤਰੀ, ਉਦੋਂ ਉਹਨਾਂ ਨੇ ਇੱਕ ਯੂਨੀਵਰਸਿਟੀ ਦਿੱਤੀ। ਬਾਦਲ ਸਾਹਿਬ ਉਦੋਂ ਪੰਜਾਬ ਦੇ ਚੀਫ ਮਿਨਿਸਟਰ, ਅੰਤਰਰਾਸ਼ਟਰੀ ਯੂਨੀਵਰਸਿਟੀ ਦਿੱਤੀ। ਉਹ ਯੂਨੀਵਰਸਿਟੀ ਬਠਿੰਡੇ ਲੈ ਗਏ। ਇੱਕ ਉੱਥੇ ਲੋੜ ਆ ਕਿ ਵੱਡਾ ਮਤਲਬ ਜਿਹੜਾ ਇੰਟਰਨੈਸ਼ਨਲ ਲੈਵਲ ਦੀ ਯੂਨੀਵਰਸਿਟੀ, ਇੱਕ ਉਦੋਂ ਹੀ ਉਹਨਾਂ ਨੇ ਪੀਜੀਆਈ ਅੰਮ੍ਰਿਤਸਰ ਨੂੰ ਦਿੱਤਾ, ਉਹ ਵੀ ਬਠਿੰਡੇ ਲੈ ਗਏ। ਇੱਕ ਉੱਥੇ ਵਧੀਆ ਪੀਜੀਆਈ, ਇੱਕ ਜਿਹੜਾ ਬਾਰਡਰ ਦੇ ਉੱਤੇ ਕਿਸਾਨਾਂ ਦੀਆਂ ਪ੍ਰੋਬਲਮ, ਉਹ ਉਹ ਉਹਨਾਂ ਨੂੰ ਸੋਲਵ ਕਰਨਾ, ਔਰ ਇੱਕ ਜਿਹੜੀ ਉੱਥੇ ਖੁਸ਼ਕ ਬੰਦਰਗਾਹ, ਉਹਨੂੰ ਮਤਲਬ ਜਿਹੜਾ ਵਧੀਆ ਕਰਨਾ, ਵਧੀਆ ਚੰਗੇ ਢੰਗ ਨਾਲ ਉੱਥੇ ਜਿਹੜਾ ਕੰਮ ਹੈ ਉਹ ਸ਼ੁਰੂ ਕਰਾਉਣਾ, ਤਾਂ ਜੋ ਸਾਡਾ ਸਾਰਾ ਵਪਾਰ ਜਿਹੜਾ ਏਸ਼ੀਆ ਤੱਕ ਜਿਹੜਾ ਮਤਲਬ ਹੋ ਸਕੇ, ਇੱਕ ਰਸਤਾ ਲਾਂਘਾ ਜਿਹੜਾ ਮਿਲੇ ਤੇ ਸਾਡਾ ਸਾਡੀ ਜਿਹੜੀ ਉਹ ਜਿਹੜੀ ਖੁਸ਼ਕ ਬੰਦਰਗਾਹ ਉਹ ਵਧੀਆ ਬਣੇ, ਜਿਹਦੇ ਵੱਲ ਇਹਨਾਂ ਨੇ ਖਿਆਲ ਨਹੀਂ ਕੀਤਾ, ਉਹ ਆਪਾਂ ਕਰਾਵਾਂਗੇ ਮੇਨ।
ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਕਹਿ ਰਹੇ ਕਿ ਇੱਥੇ ਅ, ਸਟੇਡੀਅਮ ਜਿਹੜਾ ਹੈਗਾ ਉਹ ਬਣਾ ਕੇ ਦਿੱਤਾ ਜਾਵੇਗਾ ਜੇ ਜਿੱਤਦੇ ਹੋ।
ਹਾਂ, ਉਹ ਕਹਿੰਦੇ ਸੀਗੇ, ਸਿੱਧੂ ਸਾਹਿਬ ਵੀ ਕਹਿੰਦੇ ਸੀ, ਉਹ ਵੀ ਉਦੋਂ ਵੋਟਾਂ ਲੈ ਕੇ ਦੋ ਵਾਰਾਂ ਵੀ ਸਟੇਡੀਅਮ ਬਣ ਰਿਹਾ। ਫਿਰ ਜੇਤਲੀ ਸਾਹਿਬ ਕਹਿੰਦੇ ਅਸੀਂ ਬਣਾ ਰਹੇ ਜੀ। ਫਿਰ ਪੁਰੀ ਸਾਹਿਬ ਨੇ ਕਿਹਾ ਕਿ ਮੈਂ ਸਟੇਡੀਅਮ ਬਣਾ ਰਿਹਾ। ਹੁਣ ਇਹ ਆ ਗਏ। ਸਰ, ਮਖੌਲ ਬਣਾਇਆ ਇਹਨਾਂ ਲੋਕਾਂ ਨੇ। ਕਦੀ ਕਿਤੇ ਬੰਦਾ ਲੈ ਆਉਂਦੇ, ਕਦੀ ਕਿਤੇ ਲੈ ਆਉਂਦੇ। ਅੰਮ੍ਰਿਤਸਰ 'ਚ ਬੀਜੇਪੀ ਕਿੱਥੇ ਹੈ? ਜੇ ਹਰ ਵਾਰ ਉਮੀਦਵਾਰ ਹੀ ਬਾਹਰ ਹੋਣਾ ਤੇ ਬੀਜੇਪੀ ਕਿੱਥੇ? ਕਾਹਦੀ ਪਾਰਟੀ ਉੱਥੇ ਜੀ? ਸਮਝਦੇ ਕਿ ਨਹੀਂ ਗੱਲ? ਇਹ ਕਹਿ ਕੇ ਚੱਲ ਜਾਂਦੇ ਆ, ਮੁੜ ਕੇ ਆਉਂਦੇ ਨਹੀਂ। ਜੇ ਆਉਣ ਤੇ ਨਾ ਲੋਕ ਪੁੱਛਣ, ਭਾਈ ਕੀ ਕਹਿ ਕੇ ਗਏ ਤੁਸੀਂ, ਸਟੇਡੀਅਮ ਕਿੱਥੇ ਹੈ? ਕਿਉਂਕਿ ਆਪ ਆਉਂਦੇ ਨਹੀਂ। ਜਿਹੜਾ ਲੋਕਲ ਬੰਦੇ ਜਿਹੜੇ ਅਸੀਂ ਆ, ਉਹੀ ਗੱਲ ਕਰਾਂਗੇ ਜਿਹੜੀ ਪੂਰੀ ਕਰ ਸਕਦੇ, ਕਿਉਂਕਿ ਲੋਕ ਸਾਡੇ ਘਰਾਂ ਗਾੜੀ ਅੱਗੇ ਆਉਣਗੇ ਨਾ। ਇਹਨਾਂ ਦਾ ਇੱਥੇ ਘਰ ਨਾ ਬਾਹਰ, ਕੋਈ ਗੱਲ ਨਹੀਂ ਬਾਹਰ ਨਹੀਂ। ਇਹ ਆਉਂਦੇ ਆ, ਵੋਟਾਂ ਲੈ ਕੇ ਚੱਲ ਜਾਂਦੇ।
ਕਾਂਗਰਸ ਨੂੰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਕਾਂਗਰਸ ਦੇ ਕਈ ਵੱਡੇ ਲੀਡਰ ਜਿਹੜੇ ਹੈਗੇ ਨੇ ਉਹ ਅ, ਦੂਜੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਗਏ ਨੇ, ਤੁਹਾਡੀ ਪਾਰਟੀ 'ਚ ਵੀ ਆਏ ਨੇ।
<laughs> ਛੱਡੋ, ਖਤਮ ਹੋ ਗਈ ਖੇਡ।